ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਮ ਠਾਕੁਰ ਤੁਮ ਹੋਵੈ ਅਰਦਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੁਮਰੀ ਕੋਈ ਨ ਜਾਣੇ ਤੁਮਰਾ ਅੰਤ ਉੱਚੇ ਤੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਵੈ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ। ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਰ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈਨ ਧਿਆਈ। ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਈ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਟੁੱਟਿਆਂ ਬਾਜਾਂ ਵਾਲੇ, ਪੰਥ ਨੂੰ ਸਾਜਣ ਵਾਜਣ ਵਾਲੇ, ਅੰਮ੍ਰਿਤ ਕੀ ਦਾਤੀ ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜ਼ੂਰ ਜਾਗਦੀ ਜੋਤ ਤਖਤ ਜੋਰ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦੇ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਗੱਜ ਕੇ ਜੈਕਾਰੇ ਗਜਾਵੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਮਨ ਹਠ ਕਿਨੈ ਨਾ ਪਾਇਓ, ਸਭ ਥਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਭਾਏ। ਮਨ ਹਠ ਕਿਨੈ ਨਾ ਪਾਇਓ। ਅਰਜਨ ਦੇਵ ਮਹਾਰਾਜ ਜੀਆਂ ਦੇ ਸ਼ਹੀਦੀ ਜੋੜ ਮੇਲ ਜਿਹੜੇ ਨੇ, ਇਹ ਅਸੀਂ ਮਨਾ ਰਹੇ ਹਾਂ, ਹਰ ਸਾਲ ਮਨਾਉਂਦੇ ਹਾਂ। ਇਸ ਕਰਕੇ ਸਤਿਗੁਰੂ ਕਹਿੰਦੇ, ਭਾਈ ਇਹਦਾ ਮਨਾਉਣ ਦਾ ਕੀ ਫਾਇਦਾ ਹੈ? ਇੱਕ ਦਿਨ ਮਨਾ ਲਿਆ, ਇੱਕ ਸਾਲ ਮਨਾ ਲਿਆ, ਮਨਾਉਣ ਦਾ ਤਾਂ ਫਾਇਦਾ ਹੈ ਵੀ ਜਿਹੜੇ ਪਾਪੀ ਸੀ ਨਾ, ਉਹ ਜਿੰਨਾ ਚਿਰ ਦੁਨੀਆ ਰਹੂਗੀ ਤੇ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਜਿੰਨਾ ਚਿਰ ਦੁਨੀਆ ਰਹੂਗੀ ਇਹ ਦਿਨ ਆਇਆ ਕਰਨਗੇ ਤੇ ਉਹਨਾਂ ਪਾਪੀਆਂ ਨੂੰ ਲਾਹਨਤਾਂ ਪਿਆ ਕਰਨਗੀਆਂ ਜਿਨ੍ਹਾਂ ਨੇ ਪਾਪ ਖੱਟਿਆ। ਇਹ ਅੱਜ ਨਹੀਂ ਪੈਂਦੀਆਂ, ਸਾਡੇ ਦਾਦੇ ਪੜਦਾਦੇ ਉਹ ਵੀ ਇਹੀ ਗੁਰਪੁਰਬ ਕਰਦੇ ਆਏ ਨੇ। ਅੱਗੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆਉਣਗੀਆਂ ਤੇ ਉਹ ਵੀ ਐਵੇਂ ਕਰਨਗੀਆਂ, ਕਿਉਂਕਿ ਸਤਿਗੁਰੂ ਕਹਿੰਦੇ ਭਾਈ ਪਾਪ ਹੀ ਇੰਨਾ ਵੱਡਾ ਕੀਤਾ ਜਿਹਨੂੰ ਸਾਰਾ ਜਗਤ ਉਹਨਾਂ ਨੂੰ ਧੁਤਕਾਰਦਾ ਹੈ। ਤੇ ਜਿੱਥੇ ਚੰਦੂ ਪਾਪੀ ਦਾ ਆਪਾਂ ਪਹਿਲਾਂ ਸਭ ਤੋਂ ਵੱਡੀ ਗੱਲ ਆਪਾਂ ਉੱਥੋਂ ਤੁਰਦੀ ਹੈ ਕਿ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹੀਦੀ ਦਿੱਤੀ ਤੇ ਉਹ ਸਮਾਂ ਸੀ ਜਿਹੜਾ ਸੀ ਨਾ, ਉਹ ਸਮੇਂ ਦੇ ਅਨੁਸਾਰ ਜੋ ਕੋਈ ਹੁੰਦਾ ਉਹ ਬ੍ਰਾਹਮਣਾਂ ਨੂੰ ਭੇਜ ਦਿੰਦਾ ਵੀ ਜਾਓ ਭਾਈ, ਜਾ ਕੇ ਮੇਰੀ ਲੜਕੀ ਜਿਹੜੀ ਹੈ ਵਰ ਦੇ ਲਾਇਕ ਹੈ, ਵਿਆਹੁਣੀ ਹੈ ਹੁਣ, ਤੇ ਕੋਈ ਰਿਸ਼ਤਾ ਵੇਖ ਕੇ ਆਓ ਚੰਗਾ। ਉਹ ਬ੍ਰਾਹਮਣ ਜਾਂਦੇ, ਜਿੱਥੇ ਕੋਈ ਚੰਗਾ ਲੱਗਦਾ ਉਹ ਰਿਸ਼ਤਾ ਉੱਥੇ ਕੁੜੀ ਦਾ ਕਰ ਆਉਂਦੇ। ਬਸ ਮਾਂ ਪਿਓ ਨਹੀਂ ਪੁੱਛਦਾ ਸੀ ਕਿੱਥੇ ਕਰਕੇ ਆਏ ਹੋ, ਕਿਉਂ ਕੀਤਾ, ਨਾ। ਕਹਿੰਦੇ ਬ੍ਰਾਹਮਣ ਸਿਆਣੇ ਨੇ, ਪੜ੍ਹੇ ਲਿਖੇ ਨੇ, ਸਾਰੀਆਂ ਵਿੱਦਿਆ ਜਾਣਦੇ ਨੇ, ਇਹ ਕਰਨਗੇ ਕੰਮ ਭਾਈ। ਇਵੇਂ ਹੀ ਹੋਇਆ ਸੀ। ਤੇ ਜਦੋਂ ਉਹ ਰਿਸ਼ਤਾ ਪੱਕਾ ਕਰਕੇ ਗਏ ਨਾ ਹਰਗੋਬਿੰਦ ਸਾਹਿਬ ਜੀ ਦਾ, ਤੇ ਜਾ ਕੇ ਦੱਸਿਆ ਚੰਦੂ ਨੂੰ, ਤੇ ਚੰਦੂ ਨੇ ਆਖਿਆ ਵੀ ਵੱਡਾ ਬਣਨ ਦੇ ਮਾਰੇ ਨੇ ਵੀ ਇਹ ਤੇ ਗੁਰੂ ਘਰ ਤੇ ਉਹੀ ਹੈ। ਕਹਿੰਦਾ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾਇਆ ਏ, ਕਹਿੰਦਾ ਉਹ ਮੋਰੀ ਨਿੱਕਾ ਜਿਹਾ, ਮੈਂ ਚੁਬਾਰਾ। ਤੇ ਇਹ ਗੱਲ ਚੱਲ ਕਹਿੰਦਾ ਕੋਈ ਨਹੀਂ ਕਰਿਆ ਇਹ, ਕੋਈ ਗੱਲ ਨਹੀਂ, ਪਰ ਤੁਸੀਂ ਠੀਕ ਨਹੀਂ ਕੀਤਾ। ਤੇ ਸਿੱਖ ਸੰਗਤਾਂ ਨੇ ਸੁਣ ਲਿਆ। ਦਿੱਲੀ ਦੀ ਸੰਗਤ ਨੇ ਚਿੱਠੀ ਲਿਖ ਦਿੱਤੀ ਸਤਿਗੁਰੂ ਜੀ ਨੂੰ ਵੀ ਹੰਕਾਰੀ ਹੈ ਜੀ ਚੰਦੂ, ਇਹਦੀ ਲੜਕੀ ਦਾ ਰਿਸ਼ਤਾ ਲਿਓ ਨਾ। ਕਹਿੰਦੇ ਸਾਧ ਸੰਗਤ ਤੋਂ ਖਿਮਾ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।